ਮੈਂ Granthi Singh ਹਾਂ ਜੀ, ਪਰ ਉੱਥੇ ਹੁਣ ਤਿੰਨ ਚਾਰ ਹਜ਼ਾਰ ਨਾਲ ਬਣਦਾ ਕੁਛ ਨਹੀਂ ਅਤੇ ਇੱਦੂ ਵੱਧ ਤਨਖਾਹ ਦਿੰਦੇ ਨਹੀਂ।
ਹੂੰ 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 ਕਿੰਨੀ ਕਿੰਨੀ ਤਨਖਾਹ ਦਿੰਦੇ ਨੇ?
ਚਾਰ ਹਜ਼ਾਰ, ਚਾਰ ਹਜ਼ਾਰ ਜਾਂ ਪੰਜ ਬਸ, ਇੱਦੂ ਵੱਧ ਨਹੀਂ। ਗਰੀਬੀ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣਾ, ਦੋ ਸਾਲ ਤਾਂ ਮੈਂ ਇਹ ਪੜ੍ਹਾਉਣ ਤੋਂ ਵੀ ਵਰਜਰੀਆਂ ਦੀ ਘਰੇ ਬਿਠਾ ਰੱਖੀਆਂ ਸੀ ਵਿਚਾਰੀਆਂ, ਉਹਦੇ ਕਰਕੇ ਵੀ ਇੰਨਾ ਸਥਿਤੀ ਡਾਊਨ ਸੀ।
ਨੈਟ ਕੁਆਲੀਫਾਈ ਕਰ ਗਏ ਹੋ, ਠੀਕ ਹੈ। ਮੈਂ ਉਮੀਦ ਕਰਦਾ ਸੀ ਕਿ Punjab ਦਾ ਬਹੁਤ ਸਾਰਾ ਮੀਡੀਆ ਆਇਆ, ਮੈਂ ਇਹ ਉਮੀਦ ਕਰ ਰਿਹਾ ਸੀਗਾ, ਮੈਂ ਲੇਟ ਤਾਂ ਹੋਇਆ, ਮੈਂ ਉਮੀਦ ਕਰ ਰਿਹਾ ਸੀ ਕਿਹੜਾ ਕਾਲਜ ਜੌਬ ਆਫ ਕਰੂਗਾ, ਕਿਹੜਾ ਸਰਕਾਰ ਦਾ ਐਮਐਲਏ ਇੱਥੇ ਆ ਕੇ ਮਾਨ ਸਨਮਾਨ ਤੁਹਾਨੂੰ ਲੱਖ ਦੇਈ ਜਾਵੇ, ਕੋਈ ਆ ਕੇ ਕਹੀ ਜਾਵੇ, ਠੀਕ ਹੈ, ਕਿਹੜੇ ਐਮਐਲਏ ਕਿਹੜਾ ਮੰਤਰੀ ਇਹ ਗੱਲ ਕਹਿੰਦਾ ਹੈ ਕਿ ਵੀ ਹਾਂਜੀ ਤੁਹਾਡੀ ਜੌਬ ਉੱਥੇ ਸੈੱਟ ਹੋ ਜੂ, ਕਿਸੇ ਨੇ ਕਿਹਾ ਕਿ?
ਇਹ ਤਿੰਨੋਂ ਬੱਚੀਆਂ ਬਹੁਤ ਹੋਣਹਾਰ ਨੇ। ਜਿੱਦਾਂ ਤੁਸੀਂ ਦੱਸਿਆ ਕਿ ਇੱਕ ਬੱਚੀ History ਦੀ ਹੈ, ਇੱਕ Punjabi ਦੀ, ਇੱਕ Computer Science ਦੀ ਹੈ। ਤਾਂ ਸਾਡੇ ਕਾਲਜ ਵੱਲੋਂ ਅਸੀਂ ਤਿੰਨਾਂ ਨੂੰ ਆਫਰ ਦਿੱਤਾ ਕਿ ਉਹ ਸਾਡੇ ਕਾਲਜ ਦੇ ਵਿੱਚ ਹੀ ਐਜ਼ ਏ ਅਸਿਸਟੈਂਟ professor ਕੰਮ ਕਰ ਸਕਦੇ ਆ, ਤੇ ਇਹਨਾਂ ਬੱਚਿਆਂ ਨੂੰ ਅਸੀਂ ਆਪਣੇ ਕਾਲਜ ਦੇ ਵਿੱਚ ਹੀ ਪੀ ਐਚ ਡੀ ਦੇ ਨਾਲ ਨਾਲ ਫੈਲੋਸ਼ਿਪ ਤੇ ਇਹਨਾਂ ਨੂੰ ਅਪਾਇੰਟ ਕਰਾਂਗੇ।
ਤਿਆਰੀ ਕਿਵੇਂ ਕੀਤੀ ਸੀ, ਕਿਤੇ ਕੋਚਿੰਗ ਲਈ ਸੀ, ਕੀ ਕਰਿਆ ਸੀ?
ਨਹੀਂ ਸਰ, ਤਿਆਰੀ ਘਰੀ ਕੀਤੀ ਸੀ ਬੈਠ ਕੇ, YouTube ਤੋਂ ਕਲਾਸਾਂ ਲਾਉਂਦੇ ਸੀ ਬਸ, ਸਾਰਾ ਸਿਲੇਬਸ YouTube ਤੋਂ ਕਵਰ ਕੀਤਾ ਜੀ, ਬਾਕੀ ਆਪਦੀ ਸੈਲਫ ਸਟੱਡੀ ਕੀਤੀ।
ਮੈਂ ਜਿਵੇਂ ਪਹਿਲਾਂ ਕਿਹਾ ਕਿ ਨੈਟ ਹੁੰਦਾ ਤਾਂ ਬਹੁਤ ਸਾਰੇ ਧੀਆਂ ਪੁੱਤ ਨੈਟ ਕੁਆਲੀਫਾਈ ਕਰਦੇ ਨੇ। ਅੱਜ ਜਦੋਂ ਨੈਟ ਕੁਆਲੀਫਾਈ ਕਰ ਜਾਂਦੇ ਹੋ, ਫੇਰ ਭਵਿੱਖ ਬਾਜਾਂ ਮਾਰ ਰਿਹਾ ਕਿ ਹੁਣ ਨੌਕਰੀ ਪੱਕਾ ਰੁਜ਼ਗਾਰ ਹੈ, ਉਹਦੇ ਬਾਰੇ ਕੀ ਸੋਚਦੇ ਹੋ?
ਉਹਦੇ ਬਾਰੇ ਸਰ ਵੈਸੇ ਤਾਂ ਸੋਚਦੇ ਆ ਵੀ ਸਾਨੂੰ ਜੋਬ ਮਿਲਣੀ ਚਾਹੀਦੀ ਹੈ, ਵੀ ਸਾਡੇ ਕਾਲਜ ਵਾਲੇ ਵੀ ਸਾਨੂੰ ਕੁਛ ਦੇਣ, ਵੀ ਜੋਬ ਦੇਣ ਸਾਨੂੰ।
ਕਿ ਸਰਕਾਰ ਨੇ ਗਿਆਰਾਂ ਸੌ ਅਠਵੰਜਾ ਦੀ ਜਿਹੜੀ ਭਰਤੀ ਸੀ ਤੁਹਾਡੇ ਸਾਹਮਣੇ ਹੈ, P H D pass out, U G C NET, J R F, ਬਹੁਤ ਸਾਰੇ ਸਟੂਡੈਂਟ ਜਿਨ੍ਹਾਂ ਨੇ ਨੌਕਰੀ ਛੱਡ ਛੱਡ ਜੁਆਇਨ ਕੀਤਾ ਸੀਗਾ। ਮਤਲਬ ਨੈਟ ਬੱਚੇ ਮਿਹਨਤ ਕਰਦੇ ਆ, ਹਾਲਾਤ ਇਹ ਕਰ ਦਿੰਦੇ ਨੇ, ਇਹਦੇ ਬਾਰੇ ਕੀ ਸੋਚਦੇ ਹੋ?
ਇਹਦੇ ਬਾਰੇ ਤਾਂ ਸਰ ਬਾਕੀ ਕੀਤੇ ਸੀ ਵੀ ਹੁਣ ਕਈਆਂ ਦੇ ਆਏ ਨੇ ਵੀ ਅੰਗੇਜਮੈਂਟ ਵੀ ਟੁੱਟ ਗਈਆਂ ਨੇ, ਕਹਿੰਦੇ ਨੇ ਵੀ ਉਹ ਜੋ ਦੋ ਦੋਏ ਬੇਰੁਜ਼ਗਾਰ ਹੋ ਗਏ ਜਿਨ੍ਹਾਂ ਦੀ ਹੋਈ ਸੀ ਅੰਗੇਜਮੈਂਟ।
ਹੂੰ Punjabi ਬਾਰੇ ਆਮ ਹੀ ਕਿਹਾ ਜਾਂਦਾ ਕਿ ਸੌਖਾ ਹੀ ਹੈ, ਸੌਖਾ ਨੈਟ
ਨਾ, ਬਿਲਕੁਲ ਸੌਖਾ ਨਹੀਂ ਹੈਗਾ। ਇਹਦੇ ਵਾਸਤੇ ਮੈਂ ਉਹਦੀ ਸਪਰਨ ਮੈਡਮ ਨੂੰ ਦੀ ਗੱਲ ਜਿਹੜੀ ਕਹਿਣੀ ਚਾਹਾਂਗੀ। ਉਹਨਾਂ ਨੇ ਸਾਨੂੰ ਕਿਹਾ ਸੀ, ਕਹਿੰਦੇ ਜੀ ਨੈਟ ਕਰਨਾ ਤਾਂ ਵੀਹ ਪੱਚੀ ਕਿਤਾਬਾਂ ਪੜ੍ਹਨੀਆਂ ਪੈਣਗੀਆਂ, ਔਰ ਜੇ ਜੇ ਆਰ ਐਫ ਕਰਨਾ ਤਾਂ ਪੰਜਾਹ ਤੋਂ ਸੱਠ ਕਿਤਾਬਾਂ ਤੁਹਾਨੂੰ ਆਰਾਮ ਨਾਲ ਪੜ੍ਹਨੀਆਂ ਪੈਣਗੀਆਂ।
ਹੂੰ
ਤਾਂ ਮੈਨੂੰ ਲੱਗਦਾ ਨਹੀਂ ਵੀ ਨੈਟ ਕਰਨਾ ਸੌਖਾ, ਕਿਉਂਕਿ ਮੈਂ ਉਸ ਦੌਰ 'ਚ ਮੈਨੂੰ ਲੱਗਦਾ ਵੀਹ ਪੱਚੀ ਤੋਂ ਵੀ ਮੈंने ਵੱਧ ਕਿਤਾਬਾਂ ਪੜ੍ਹੀਆਂ ਨੇ ਨੈਟ ਕਰਨ ਲਈ।
ਕਿ ਜੇਕਰ ਗਿਆਰਾਂ ਸੌ ਅਠਵੰਜਾ ਦੀ ਭਰਤੀ ਇਸ ਤਰ੍ਹਾਂ ਦੇ ਹਾਲਾਤਾਂ 'ਚ ਗੁਜ਼ਰ ਰਹੀ ਹੈ ਤਾਂ ਲੋੜ ਹੈ ਜੇਕਰ ਇਹੋ ਜਿਹੇ ਬੱਚੇ ਨੈਟ ਕੁਆਲੀਫਾਈ ਕਰ ਰਹੇ ਨੇ ਤਾਂ ਉਹਨਾਂ ਲਈ ਪੱਕੇ ਰੁਜ਼ਗਾਰ, ਪੱਕੀ ਭਰਤੀ ਦੀ ਜਿਹੜੀ ਡਿਮਾਂਡ ਹੈ ਉਹ ਜਲਦੀ ਪੂਰੀ ਕੀਤੀ ਜਾਵੇ। ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ। ਪਿਛਲੇ ਦਿਨਾਂ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਸ਼ਹਿਰ Budhlada ਦੀਆਂ ਤਿੰਨ ਧੀਆਂ ਸੁਰਖੀਆਂ ਬਣੀਆਂ ਨੇ। UGC NET ਦੀ ਵੱਖਰੇ ਵੱਖਰੇ ਸਬਜੈਕਟ ਦੇ ਵਿੱਚ ਉਹਨਾਂ ਨੇ ਪਾਸ ਕੀਤੀ ਹੈ। ਕੋਈ ਸ਼ੱਕ ਨਹੀਂ ਕਿ ਹਰ ਸਾਲ ਜਦੋਂ ਵੀ NET ਦਾ exam ਹੁੰਦਾ ਹੈ ਤਾਂ ਬਹੁਤ ਸਾਰੇ ਜਿਹੜੇ ਸਟੂਡੈਂਟ ਨੇ ਪਾਸ ਕਰਦੇ ਨੇ। ਇਹਨਾਂ ਧੀਆਂ ਨੇ ਵੀ ਅਲੱਗ-ਅਲੱਗ ਵਿਸ਼ਿਆਂ ਦੇ ਵਿੱਚ ਆਪਣੇ ਘਰ ਦੇ ਮਾੜੇ ਹਾਲਾਤਾਂ ਦੇ ਵਿੱਚ ਬਿਨਾਂ ਕੋਚਿੰਗ ਤੋਂ NET ਦੀ ਤਿਆਰੀ ਕੀਤੀ ਤੇ ਪਾਸ ਕੀਤਾ। ਬਹੁਤ ਸਾਰੇ ਲੋਕਾਂ ਨੇ ਵਧਾਈਆਂ ਦਿੱਤੀਆਂ ਨੇ, ਪਰ ਬਹੁਤ ਵੱਡਾ ਸਵਾਲ ਹੈ ਕਿ ਹੁਣ ਪੱਕਾ ਰੁਜ਼ਗਾਰ ਕੌਣ ਦੇਵੇਗਾ? ਕਰਦੇ ਹਾਂ ਗੱਲਬਾਤ ਇਹਨਾਂ ਤਿੰਨੇ ਭੈਣਾਂ ਦੇ ਨਾਲ, ਉਹਨਾਂ ਦੇ ਫਾਦਰ ਸ਼੍ਰੀ ਮੇਰੇ ਨਾਲ ਨੇ, ਕਰਦੇ ਹਾਂ ਗੱਲਬਾਤ। ਕੀ ਨਾਮ ਗੁੱਡੀਆ?
Rimpi Kaur sir.
Subject?
Computer science.
Computer science subject ਔਖਾ ਹੈ, ਸਾਰੇ ਜਾਣਦੇ ਨੇ। ਤਿਆਰੀ ਕਿਵੇਂ ਕੀਤੀ ਸੀ? ਕਿਤੇ ਕੋਚਿੰਗ ਲਈ ਸੀ? ਕੀ ਕਰਿਆ ਸੀ?
ਨਹੀਂ ਸਰ, ਤਿਆਰੀ ਘਰੀ ਕੀਤੀ ਸੀ ਬੈਠ ਕੇ, YouTube ਤੋਂ ਕਲਾਸਾਂ ਲਾਉਂਦੇ ਸੀ, ਬਸ ਸਾਰਾ ਸਿਲੇਬਸ YouTube ਤੋਂ ਕਵਰ ਕੀਤਾ ਜੀ, ਬਾਕੀ ਆਪਦੀ ਸੈਲਫ ਸਟੱਡੀ ਕੀਤੀ। ਸਰ ਮੈਂ ਐਮ ਸੀ ਕੀਤੀ ਜੀ।
ਐਮ ਸੀ ਜੀ।
ਹਾਂਜੀ।
ਕੀ ਨਾਮ ਤੁਹਾਡਾ?
Hardeep Kaur.
Subject?
Punjabi.
M A ਕਦੋਂ ਕੀਤੀ ਹੈ?
ਲੇਟੈਸਟ ਹੀ ਆ, ਦੋ ਹਜ਼ਾਰ ਚੌਵੀ 'ਚ।
ਜੀ। ਕੀ ਨਾਮ ਤੁਹਾਡਾ?
Beant Kaur sir.
M A ਕਦੋਂ ਕਰੀ ਹੈ?
ਐਮ ਏ ਸਰ ਦੋ ਹਜ਼ਾਰ ਤੇਈ ਦੇ ਵਿੱਚ ਕੰਪਲੀਟ ਹੋ ਗਈ, ਦੋ ਹਜ਼ਾਰ ਚੌਵੀ, ਚੌਵੀ ਜੂਨ ਦੇ ਵਿੱਚ ਕੰਪਲੀਟ ਹੋ ਗਈ।
ਜੀ। ਸਬਜੈਕਟ?
History sir.
ਜੀ। ਬਹੁਤ ਸਾਰੀਆਂ ਮੁਲਾਕਾਤਾਂ ਹੋਈਆਂ ਇਸ ਤੋਂ ਪਹਿਲਾਂ, ਬਹੁਤ ਸਾਰੀਆਂ ਇੰਟਰਵਿਊ ਹੋਈਆਂ ਨੇਗੀਆਂ, ਬਹੁਤ ਸਾਰੇ ਲੋਕਾਂ ਨੇ ਵਧਾਈਆਂ ਦਿੱਤੀਆਂ ਨੇ। ਮੈਂ ਜਿਵੇਂ ਪਹਿਲਾਂ ਕਿਹਾ ਕਿ NET ਹੁੰਦਾ ਤਾਂ ਬਹੁਤ ਸਾਰੇ ਧੀਆਂ ਪੁੱਤ NET ਕੁਆਲੀਫਾਈ ਕਰਦੇ ਨੇ। ਅੱਜ ਜਦੋਂ NET ਕੁਆਲੀਫਾਈ ਕਰ ਜਾਂਦੇ ਹੋ, ਫੇਰ ਭਵਿੱਖ ਬਾਜਾ ਮਾਰ ਰਿਹਾ ਕਿ ਹੁਣ ਨੌਕਰੀ, ਪੱਕਾ ਰੁਜ਼ਗਾਰ, ਉਹਦੇ ਬਾਰੇ ਕੀ ਸੋਚਦੇ ਹੋ?
ਉਹਦੇ ਬਾਰੇ ਸਰ ਵੈਸੇ ਤਾਂ ਸੋਚਦੇ ਆ ਵੀ ਸਾਨੂੰ ਜੋਬ ਮਿਲਣੀ ਚਾਹੀਦੀ ਆ, ਵੀ ਸਾਡੇ ਕਾਲਜ ਵਾਲੇ ਵੀ ਸਾਨੂੰ ਕੁਛ ਦੇਣ, ਵੀ ਜੋਬ ਦੇਣ ਸਾਨੂੰ। ਅਤੇ ਬਾਕੀ ਸਰ ਅਸੀਂ ਮਿਹਨਤ ਕਰ ਰਹੇ ਹਾਂ, ਹੁਣ ਜਿਹੜਾ ਅੱਗੇ professor ਦੀਆਂ ਭਰਤੀਆਂ ਰੱਦ ਹੋਈਆਂ ਨੇ, ਅਸੀਂ ਉਹਨਾਂ ਦੀ ਤਿਆਰੀ ਕਰ ਰਹੇ ਹਾਂ ਵੀ ਅਸੀਂ ਫਿਰ ਉਹਦੇ ਵਿੱਚ ਆਪਣਾ ਜਿਹੜਾ ਹੈਗਾ ਗਾ ਪਾਰਟੀਸਪੇਟ ਕਰਾਂਗੇ ਅਤੇ ਉਹ ਪੇਪਰ ਕਲੀਅਰ ਕਰਾਂਗੇ।
ਇਹ ਮੈਂ ਸਵਾਲ ਤਾਂ ਕੀਤਾ ਕਿ ਤੁਸੀਂ ਮੈਂਟਲੀ ਤੌਰ ਤੇ, ਮਾਨਸਿਕ ਤੌਰ ਤੇ ਇਹ ਤਿਆਰ ਹੋ ਕਿ ਸਰਕਾਰ ਨੇ ਗਿਆਰਾਂ ਸੌ ਅਠਵੰਜਾ ਦੀ ਜਿਹੜੀ ਭਰਤੀ ਸੀ ਤੁਹਾਡੇ ਸਾਹਮਣੇ ਹੈ, P H D pass out, U G C NET, J R F, ਬਹੁਤ ਸਾਰੇ ਸਟੂਡੈਂਟ ਜਿਨ੍ਹਾਂ ਨੇ ਨੌਕਰੀ ਛੱਡ ਛੱਡ ਜੁਆਇਨ ਕੀਤਾ ਸੀਗਾ।
ਹਾਂਜੀ। ਹਾਂਜੀ।
ਮਤਲਬ NET ਬੱਚੇ ਮਿਹਨਤ ਕਰਦੇ ਆ, ਹਾਲਾਤ ਇਹ ਕਰ ਦਿੰਦੇ ਨੇ। ਇਹਦੇ ਬਾਰੇ ਕੀ ਸੋਚਦੇ ਹੋ?
ਇਹਦੇ ਬਾਰੇ ਤਾਂ ਸਰ ਬਾਕੀ ਸਰ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਉਹਨਾਂ ਨੇ ਵੀ ਆਪਣੀਆਂ ਜੋਬ ਜਿਹੜੀਆਂ ਨੇ ਛੱਡ ਕੇ ਇਹਦੇ ਵਿੱਚ ਅਪਲਾਈ ਵੀ ਆਪਣਾ ਭਰਤੀ ਕੀਤੇ ਸੀ, ਵੀ ਹੁਣ ਕਈਆਂ ਦੇ ਐਂ ਨੇ ਵੀ ਅੰਗੇਜਮੈਂਟ ਵੀ ਟੁੱਟ ਗਈਆਂ ਨੇ, ਕਹਿੰਦੇ ਨੇ ਵੀ ਉਹ ਜੋ ਦੋ ਦੋਏ ਬੇਰੁਜ਼ਗਾਰ ਹੋ ਗਏ ਜਿਨ੍ਹਾਂ ਦੀ ਹੋਈ ਸੀ ਅੰਗੇਜਮੈਂਟ।
ਹੂੰ
ਬਾਕੀ ਸਰ ਸਰਕਾਰ ਨੂੰ ਵੀ ਧਿਆਨ ਦੇਣਾ ਚਾਹੀਦਾ ਵੀ ਐਵੇਂ ਇੱਦਾਂ ਦਾ ਕੋਈ ਜਾਂ ਤਾਂ ਉਹਨਾਂ ਨੂੰ ਰੁਜ਼ਗਾਰ ਦੇਣ ਪੱਕਾ ਜਿਨ੍ਹਾਂ ਨੂੰ ਜਿਨ੍ਹਾਂ ਦੀਆਂ ਭਰਤੀਆਂ ਰੱਦ ਕਰੀਆਂ ਨੇ। ਬਾਕੀ ਸਰ ਇਹ ਭਰਤੀਆਂ ਵੀ ਜਿਹੜੀਆਂ ਹੈਗੀਆਂ ਨੇ ਵੀ ਜਲਦੀ ਤੋਂ ਜਲਦੀ ਕੱਢਣ।
Punjabi ਬਾਰੇ ਆਮ ਹੀ ਕਿਹਾ ਜਾਂਦਾ ਕਿ ਸੌਖਾ ਹੀ ਹੈ। ਸੌਖਾ NET?
ਨਾ, ਬਿਲਕੁਲ ਸੌਖਾ ਨਹੀਂ ਹੈਗਾ। ਇਹਦੇ ਵਾਸਤੇ ਮੈਂ ਉਹਦੀ ਸਪਰਨ ਮੈਡਮ ਨੂੰ ਦੀ ਗੱਲ ਜਿਹੜੀ ਕਹਿਣੀ ਚਾਹਾਂਗੀ। ਉਹਨਾਂ ਨੇ ਸਾਨੂੰ ਕਿਹਾ ਸੀ, ਕਹਿੰਦੇ ਜੀ NET ਕਰਨਾ ਤਾਂ ਵੀਹ ਪੱਚੀ ਕਿਤਾਬਾਂ ਪੜ੍ਹਨੀਆਂ ਪੈਣਗੀਆਂ ਔਰ ਜੇ ਜੇ ਆਰ ਐਫ ਕਰਨਾ ਤਾਂ ਪੰਜਾਹ ਤੋਂ ਸੱਠ ਕਿਤਾਬਾਂ ਤੁਹਾਨੂੰ ਆਰਾਮ ਨਾਲ ਪੜ੍ਹਨੀਆਂ ਪੈਣਗੀਆਂ। ਤਾਂ ਮੈਨੂੰ ਲੱਗਦਾ ਨਹੀਂ ਵੀ NET ਕਰਨਾ ਸੌਖਾ, ਕਿਉਂਕਿ ਮੈਂ ਉਸ ਦੌਰ 'ਚ ਮੈਨੂੰ ਲੱਗਦਾ ਵੀਹ ਪੱਚੀ ਤੋਂ ਵੀ ਮੈंने ਵੱਧ ਕਿਤਾਬਾਂ ਪੜ੍ਹੀਆਂ ਨੇ NET ਕਰਨ ਲਈ।
ਹੂੰ NET ਕੁਆਲੀਫਾਈ ਕਰ ਗਏ ਹੋ, ਠੀਕ ਹੈ। ਮੈਂ ਉਮੀਦ ਕਰਦਾ ਸੀ ਕਿ Punjab ਦਾ ਬਹੁਤ ਸਾਰਾ ਮੀਡੀਆ ਆਇਆ, ਮੈਂ ਇਹ ਉਮੀਦ ਕਰ ਰਿਹਾ ਸੀਗਾ, ਮੈਂ ਲੇਟ ਤਾਂ ਹੋਇਆ, ਮੈਂ ਉਮੀਦ ਕਰ ਰਿਹਾ ਸੀ ਕਿਹੜਾ ਕਾਲਜ ਜੌਬ ਆਫ ਕਰੂਗਾ, ਕਿਹੜਾ ਸਰਕਾਰ ਦਾ ਐਮਐਲਏ ਇੱਥੇ ਆ ਕੇ ਮਾਨ ਸਨਮਾਨ ਤੁਹਾਨੂੰ ਲੱਖ ਦੇਈ ਜਾਵੇ, ਕੋਈ ਆ ਕੇ ਕਹੀ ਜਾਵੇ, ਠੀਕ ਹੈ, ਕਿਹੜੇ ਐਮਐਲਏ ਕਿਹੜਾ ਮੰਤਰੀ ਇਹ ਗੱਲ ਕਹਿੰਦਾ ਹੈ ਕਿ ਵੀ ਹਾਂਜੀ ਤੁਹਾਡੀ ਜੌਬ ਉੱਥੇ ਸੈੱਟ ਹੋ ਜੂ, ਕਿਸੇ ਨੇ ਕਿਹਾ ਕਿ?
ਨੋ, ਨਹੀਂ।
ਫਿਰ ਕੀ ਸੋਚਦੇ ਹੋ?
ਮਿਹਨਤ ਹੀ ਸੋਚਦੇ ਹਾਂ, ਬਸ ਮਿਹਨਤ ਹੀ ਕਰਾਂਗੇ।
ਸਿੱਧਾ ਡਾਇਰੈਕਟ ਮਾਸਟਰ ਡਿਗਰੀ ਤੋਂ ਬਾਅਦ NET ਵਾਲੇ ਪਾਸੇ ਆਏ ਹੋ ਜਾਂ ਉਸ ਉਸ ਤੋਂ ਪਹਿਲਾਂ ਕੁਝ ਹੋਰ ਵੀ ਕੀਤਾ, ਜਿਵੇਂ ਬੀਐਡ ਕਰ ਲੈਂਦੇ ਆ ਸਟੂਡੈਂਟ, ਈਟੀਡੀ ਕਰ ਲੈਂਦੇ ਜਾਂ ਕੁਝ ਹੋਰ?
ਮੈਂ ਮਾਸਟਰ ਡਿਗਰੀ ਤੋਂ ਬਾਅਦ ਹੀ NET ਕੁਆਲੀਫਾਈ ਕੀਤਾ, ਉਹ ਵੀ ਦੋ ਵਾਰ।
Punjabi NET ਦੋ ਵਾਰ ਕਲੀਅਰ ਹੈ, ਕੀ ਬਾਤ ਜੀ। ਤੁਹਾਡਾ?
History ਦਾ ਸਰ ਮੇਰਾ।
History NET ਵੀ ਸੌਖਾ ਨਹੀਂ ਹੈਗਾ।
ਹਾਂਜੀ ਸਰ, ਬਿਲਕੁਲ ਨਹੀਂ ਹੈਗਾ ਸੌਖਾ।
ਹੈ ਹੂੰ ਕੀ ਕਹਿਣਾ ਚਾਹੁੰਦੇ ਹੋਗੇ?
ਹਾਂਜੀ ਬਿਲਕੁਲ। ਮੈਂ ਤਾਂ ਕੀ ਕਹਿਣਾ ਚਾਹਾਂਗੀ ਸਰ, ਮੈਨੂੰ ਤਾਂ ਇਹ ਵੀ ਮਿਹਨਤ ਜਿਹੜਾ ਕਰ ਲੂਗਾ ਉਹਦਾ NET ਹੋ ਜਾਊਗਾ, ਜਿਹੜਾ ਨਹੀਂ ਕਰੂਗਾ ਉਹ ਫਿਰ ਰਹਿ ਜਾਊਗਾ।
ਬਾਪੂ ਜੀ, ਕੀ ਨਾਮ ਤੁਹਾਡਾ?
ਫਿਕਰ ਸਿੰਘ।
ਤਿੰਨੇ ਧੀਆਂ ਨੇ ਉਹ ਮਾਰਕਾ ਮਾਰਿਆ ਤੇ ਇਕੱਠੇ ਹੀ ਮਾਰਕਾ ਮਾਰਨਾ ਹੋਰ ਵੀ ਔਖਾ ਹੁੰਦਾ, ਤੇ ਇਹਨਾਂ ਹਾਲਾਤਾਂ ਦੇ ਵਿੱਚ ਪੜ੍ਹ ਲੈਣਾ ਇਹ ਵੱਡੀ ਪ੍ਰਾਪਤੀ ਕੁੜੀਆਂ ਦੀ। ਕਹਿਣਾ ਕੀ ਚਾਹੁੰਦੇ ਹੋ? ਤੁਹਾਡੇ ਸਾਹਮਣੇ ਇਸ ਤੋਂ ਪਹਿਲਾਂ ਬਹੁਤ ਸਾਰੇ ਮੀਡੀਆ ਕਰਮੀ ਆਏ ਨੇ, ਮੈਂ ਸਾਰੇ ਸੁਣ ਵੀ ਰਿਹਾ ਸੀਗਾ, ਤੇ ਪਰ ਮੈਨੂੰ ਲੱਗ ਰਿਹਾ ਸੀ, ਮੈਂ ਉਮੀਦ ਕਰ ਰਿਹਾ ਸੀ ਕੋਈ ਨਾ ਕੋਈ ਦੇਖਦੇ ਆ ਵੀ ਕਿ ਬਾਕੀ ਕਿਤੇ ਬੱਚੇ ਦਾ ਭਵਿੱਖ ਕੋਈ ਤੈਅ ਕਰਦਾ ਹੈ। ਕੀ ਕਹਿਣਾ ਚਾਹੁੰਦੇ ਹੋ?
ਇਹੀ ਕਹਾਂਗੇ ਵੀ ਬੱਚਿਆਂ ਦਾ ਜੋਬ ਜੋ ਮਿਲਣੀ ਹੈ ਚਾਹੀਦੀ ਹੈ ਇਹਨਾਂ ਨੂੰ। ਵਧੀਆ ਇਹਨਾਂ ਨੇ ਆਪਦਾ ਪ੍ਰਾਪਤੀ ਕੀਤੀ ਹੈ, ਆਪਣੇ ਕਾਲਜ ਦਾ, ਆਪਣੇ Punjab ਦਾ ਅਤੇ ਆਪਣੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ। ਅਤੇ ਉਹਨਾਂ ਟੀਚਰਾਂ ਨੂੰ ਵੀ ਚਾਹੀਦਾ ਕਿਤੇ ਨਾ ਕਿਤੇ ਵੀ ਇਹਨਾਂ ਬੱਚਿਆਂ ਨੂੰ ਅਸੀਂ ਦੇਖਭਾਲ ਕਰਕੇ ਇਹਨਾਂ ਨੂੰ ਵੀ ਕਿਤੇ ਜੋਬ ਮਿਲ ਜਾਵੇ ਤਾਂ ਬਹੁਤ ਵਧੀਆ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ Granthi Singh ਹਾਂ ਜੀ। ਬਾਹਰ ਮਤਲਬ ਮੋਗੇ, ਹੁਣ ਤਾਂ ਮੈਂ ਮੋਗੇ ਹੁੰਦਾ, ਪਹਿਲਾਂ ਪਾਤੜਾਂ ਕਰਦਾ ਹੁੰਦਾ ਸੀਗਾ।
ਹੂੰ
ਬਾਕੀ ਪਹਿਲਾਂ ਗੁਰਦੁਆਰੇ ਡਿਊਟੀ ਸੀ ਮੇਰੀ, ਜਗਨਾਣਾ ਵੀ ਰਹੀ ਆ, ਬੁਢਲਾਡੇ ਵੀ ਦੋ ਤਿੰਨ ਗੁਰਦੁਆਰਿਆਂ 'ਚ ਕੀਤੀ ਆ।
ਹੂੰ
ਪਰ ਉੱਥੇ ਹੁਣ ਤਿੰਨ ਚਾਰ ਹਜ਼ਾਰ ਨਾਲ ਬਣਦਾ ਕੁਛ ਨਹੀਂ ਅਤੇ ਇੱਦੋਂ ਵੱਧ ਤਨਖਾਹ ਦਿੰਦੇ ਨਹੀਂ।
ਹੂੰ ਹੂੰ ਕਿੰਨੀ ਕਿੰਨੀ ਤਨਖਾਹ ਦਿੰਦੇ ਨੇ?
ਚਾਰ ਚਾਰ ਹਜ਼ਾਰ ਜਾਂ ਪੰਜ ਬਸ, ਇੱਦੋਂ ਵੱਧ ਨਹੀਂ। ਚਾਰ ਹਜ਼ਾਰ ਦਾ ਤੈਨੂੰ ਪਤਾ ਇੱਕ ਟਾਈਮ ਦੀ ਸਬਜ਼ੀ ਵੀ ਨਹੀਂ ਆਉਂਦੀ ਪੂਰੀ ਜੇ ਮਹੀਨੇ ਦਾ ਆਪਾਂ ਲਾਈਏ, ਅਤੇ ਬਾਕੀ ਦਾ ਸਮਾਨ ਕਿੱਥੋਂ ਬੱਚੇ ਨੂੰ ਪੜ੍ਹਾ ਲਾਂਗੇ ਆਪਾਂ, ਬਹੁਤ ਔਖਾ ਜੀ।
ਹੂੰ ਹੂੰ ਹਾਂ, ਬੱਚੇ ਤਿੰਨ ਬੇਟੀਆਂ ਨੇ ਜਾਂ ਬੇਟਾ ਵੀ ਹੈ?
ਬੇਟਾ ਵੀ ਹੈਗਾ ਜੋ ਮਤਲਬ ਉਹਦਾ ਸਰੀਰ ਮਤਲਬ ਡਾਊਨ ਜਿਹਾ ਹੋ ਗਿਆ ਸੀਗਾ, ਟੈਨਸ਼ਨ ਜਿਹੀ ਲੈ ਗਿਆ ਸੀ, ਉਹ ਵੀ ਇੱਥੇ ਹੀ ਪੜ੍ਹਦਾ ਸੀ ਬੀ ਏ 'ਚ।
ਹੂੰ
ਹਾਂਜੀ, ਉਹ ਤੋਂ ਬਾਅਦ ਉਹ ਉਹਦੀ ਦਵਾਈ ਚੱਲ ਰਹੀ ਹੈ ਜੀ। ਹੁਣ ਤੁਹਾਨੂੰ ਪਤਾ ਵੀ ਇੰਨੇ ਗਰੀਬੀ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣਾ, ਦੋ ਸਾਲ ਤਾਂ ਮੈਂ ਇਹ ਪੜ੍ਹਾਉਣ ਤੋਂ ਵੀ ਵਰਜਰੀਆਂ ਦੀ ਘਰੇ ਬਿਠਾ ਰੱਖੀਆਂ ਸੀ ਵਿਚਾਰੀਆਂ, ਉਹਦੇ ਕਰਕੇ ਵੀ ਇੰਨਾ ਸਥਿਤੀ ਡਾਊਨ ਸੀ।
ਅਤੇ ਹੁਣ ਵਿਚਾਰੀਆਂ ਨੇ ਚਲੋ ਮਿਹਨਤ ਕੀਤੀ ਇਹਨਾਂ ਨੇ।
ਬੇਟੇ ਦੀ ਕਿੰਨੀ ਕੁ ਉਮਰ ਹੈ, ਕੀ ਕਰਦਾ ਅੱਜ ਕੱਲ੍ਹ ਉਹ?
ਉਹ ਕੁਛ ਨਹੀਂ ਕਰਦਾ ਜੀ, ਉਹਨਾਂ ਘਰੇ ਹੀ ਹੁੰਦਾ ਜੀ। ਉਹ ਦਵਾਈ ਦਵੂਈ ਚੱਲ ਰਹੀ ਹੈ ਹਾਲੇ। ਆਹ ਹੁਣ ਦੇਖਾਂਗੇ ਜੇ ਇਹਨਾਂ ਨੂੰ ਕਿਤੇ ਜੋਬ ਜੂਬ ਮਿਲ ਗਈ ਤਾਂ ਨਾਲ ਪੜ੍ਹਾਈ ਪੜੂਈ ਉਹਦੀ ਵੀ ਕਰਾ ਦਿਆਂਗੇ ਮਾੜੀ ਮੋਟੀ ਨਾਲ।
ਉਹਨੇ ਪੜ੍ਹਾਈ ਛੱਡਤੀ ਹੈ?
ਪੜ੍ਹਾਈ ਛੱਡਤੀ ਸੀ ਵੀਰੇ, ਮਤਲਬ ਸਰੀਰ ਪੱਖੋਂ ਹੋ ਗਿਆ ਸੀ ਨਾ।
ਮਾਨਸਾ ਜ਼ਿਲ੍ਹੇ ਦੇ ਸ਼ਹਿਰ Budhlada ਦਾ guru nanak college Budhlada, ਅੱਜ guru nanak college ਵੱਡੀਆਂ ਪ੍ਰਾਪਤੀਆਂ ਕਰ ਰਿਹਾ ਹੈ। guru nanak college ਦੇ ਵਿੱਚ ਹਰ ਸਾਲ ਚੰਗੇ ਰਿਜ਼ਲਟ, ਇੱਥੋਂ ਦੇ ਵਿਦਿਆਰਥੀ UGC NET ਦਾ ਕੀ, ਪੀ ਐਚ ਡੀ, ਜੌਬ, ਹਰ ਪਾਸੇ, ਹਰ ਖੇਤਰ, ਹਰ ਫੀਲਡ ਦੇ ਵਿੱਚ ਵਿਦਿਆਰਥੀ ਮੱਲਾਂ ਮਾਰ ਰਹੇ ਨੇ। ਮੇਰੇ ਨਾਲ guru nanak college Budhlada ਦੇ ਪ੍ਰਿੰਸੀਪਲ ਡਾਕਟਰ ਨਰਿੰਦਰ ਸਿੰਘ ਜੀ ਨੇ। ਡਾਕਟਰ ਸਾਹਿਬ, ਵੈਸੇ ਤਾਂ ਹਰ ਸਾਲ ਜਿਵੇਂ ਮੈਂ ਕਿਹਾ ਕਿ ਕਾਲਜ ਲਗਾਤਾਰ ਤਰੱਕੀ ਕਰ ਰਿਹਾ ਹੈ, ਵਿਦਿਆਰਥੀ ਵੱਡੀਆਂ ਵੱਡੀਆਂ ਮੱਲਾਂ ਮਾਰ ਰਹੇ ਨੇ, ਪਰ ਇਹਨਾਂ ਦਿਨਾਂ ਦੇ ਵਿੱਚ ਮੀਡੀਆ ਦੀ ਸੁਰਖੀਆਂ ਬਣੀਆਂ ਤਿੰਨ ਧੀਆਂ, ਇਸ ਕਾਲਜ ਦੀਆਂ ਤਿੰਨ ਵਿਦਿਆਰਥਣਾਂ, History, Punjabi, Computer Science ਦੇ ਵਿੱਚ UGC NET qualify ਕੀਤਾ ਹੈ। ਇਸ ਪ੍ਰਾਪਤੀ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ?
ਅ, ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਸ ਤਿੰਨ ਲੜਕੀਆਂ ਤੋਂ ਇਲਾਵਾ ਇਸ ਸਾਲ ਸਾਡੇ ਟੋਟਲ ਬਾਰਾਂ ਵਿਦਿਆਰਥੀਆਂ ਨੇ NET ਕੁਆਲੀਫਾਈ ਕੀਤਾ ਹੈ।
ਜੀ।
ਤੇ ਖਾਸ ਕਰਕੇ ਜੋ ਇਹ ਸੰਸਥਾ ਹੈ guru nanak college Budhlada, ਜੋ ਕਿ directorate of education Shiromani Gurdwara Prabandhak committee ਦੇ ਅਧੀਨ ਚੱਲ ਰਹੀ ਹੈ। ਸੋ ਇਸ ਸੰਸਥਾ ਦੇ ਵਿੱਚ ਅਸੀਂ ਇਸ ਤਰ੍ਹਾਂ ਆਪਣਾ ਕਰਿਕੂਲਮ ਫਰੇਮ ਅਪ ਕੀਤਾ ਹੋਇਆ ਕਿ ਜਿਹੜੇ ਵਿਦਿਆਰਥੀ ਸਾਡੇ ਕੋਲ ਪੜ੍ਹ ਰਹੇ ਨੇ, ਅਸੀਂ ਉਹਨਾਂ ਨੂੰ ਪੜ੍ਹਾਈ ਦੇ ਨਾਲ ਨਾਲ UGC NET ਤੇ ਹੋਰ ਪ੍ਰੀਖਿਆ ਦੀ ਤਿਆਰੀ ਕਰਾਉਣ ਲਈ ਭਾਈ ਗੁਰਦਾਸ ਕੋਚਿੰਗ ਸੈਂਟਰ ਇੱਥੇ ਸਥਾਪਿਤ ਕੀਤਾ ਹੋਇਆ। ਤੇ ਅਸੀਂ ਸਟੂਡੈਂਟਸ ਨੂੰ ਉਹਨਾਂ ਦੇ ਜੋ ਰੂਟੀਨ ਐਜੂਕੇਸ਼ਨ ਹੈ, ਉਹਦੇ ਨਾਲ ਨਾਲ ਕੰਪੀਟੀਟਿਵ ਐਗਜ਼ਾਮੀਨੇਸ਼ਨਸ ਤੇ ਉਹਨਾਂ ਦੇ ਪਰਸਨੈਲਿਟੀ ਡਿਵੈਲਪਮੈਂਟ ਤੇ ਜਿਹੜੇ ਲੈਕਚਰਸ ਕਰਵਾਉਂਦੇ ਆ। ਸੋ ਇਹ ਵਿਦਿਆਰਥੀ ਖਾਸ ਕਰਕੇ ਬਹੁਤ ਵਧਾਈ ਦੇ ਪਾਤਰ ਨੇ, ਕਿਉਂਕਿ ਇਹ ਜਿਹੜੇ ਤਿੰਨ ਵਿਦਿਆਰਥਣਾਂ ਨੇ ਇਹ NET ਕੁਆਲੀਫਾਈ ਕੀਤਾ ਹੈ, ਕਿਉਂਕਿ ਇਹਨਾਂ ਦੀ ਜੋ ਇਕਨੋਮਿਕਲ ਕੰਡੀਸ਼ਨ ਬੜੀ ਪੂਅਰ, ਜਿਸ ਤਰ੍ਹਾਂ ਦਾ ਘਰ ਦੇ ਹਾਲਾਤ ਸੀਗੇ, ਉਹਨਾਂ ਹਾਲਾਤਾਂ ਵਿੱਚ ਪੜ੍ਹਨਾ ਬਹੁਤ ਹੀ ਵੱਡੀ ਗੱਲ ਹੈ। ਸੋ ਮੈਂ ਇਹਨਾਂ ਵਿਦਿਆਰਥੀਆਂ ਦੇ ਨਾਲ ਨਾਲ ਸਾਰੇ ਆਸ-ਪਾਸ ਦੇ ਸਾਡੇ ਜਿਹੜੇ ਇਲਾਕੇ ਦੇ ਵਿਦਿਆਰਥੀ, ਉਹਨਾਂ ਨੂੰ ਸੁਨੇਹਾ ਦੇਣਾ ਚਾਹੂੰਗਾ ਕਿ ਜਿਹੜੀ ਚੀਜ਼ ਅਸੀਂ ਮਨ 'ਚ ਠਾਣ ਲਈਏ ਤਾਂ ਉਹਦੇ ਲਈ ਕੋਈ ਚੀਜ਼ ਅੜਚਨ ਨਹੀਂ ਬਣ ਸਕਦੀ। ਸਿਰਫ ਵਿਦਿਆਰਥੀ ਦਾ ਆਪਣਾ ਇੱਕ ਦ੍ਰਿੜ ਨਿਸ਼ਚਾ ਹੋਣਾ ਚਾਹੀਦਾ ਕਿ ਮੈਂ ਕੁਝ ਕਰਨਾ ਹੈ, ਤੇ ਜੋ ਨਿਸ਼ਚਾ ਉਹ ਕਰ ਲੈਂਦਾ, ਉੱਥੇ ਪਹੁੰਚ ਸਕਦਾ ਹੈ। ਉਹਦੇ ਲਈ ਅੱਜ ਕਿਸੇ, ਕਿਉਂਕਿ ਜਿਸ ਤਰ੍ਹਾਂ ਦਾ I T ਤੇ ਹੋਰ ਸੋਸ਼ਲ ਮੀਡੀਆ ਦਾ ਰੁਝਾਨ ਹੈ, ਉਹਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਜਿਹੜੇ ਸੋਰਸਿਸ ਅਵੇਲੇਬਲ ਨੇ, ਜਿਹੜੇ ਵਿਦਿਆਰਥੀ ਆਪਣੇ ਪੱਧਰ ਤੇ ਯੂਜ਼ ਕਰਕੇ ਵੱਡੀਆਂ ਵੱਡੀਆਂ ਪ੍ਰੀਖਿਆਵਾਂ ਪਾਸ ਕਰ ਸਕਦਾ।
ਪਤਾ ਲੱਗਿਆ ਕਿ ਜਿਹੜੇ ਇਹਨਾਂ ਧੀਆਂ ਦੇ ਪਿਤਾ ਜੀ ਨੇ, ਉਹ ਗੁਰਸਿੱਖ ਨੇ, Granthi Singh ਨੇ, ਤੇ ਉਹਨਾਂ ਦਾ ਕਹਿਣਾ ਹੈ ਕਿ ਤਨਖਾਹ ਸਾਡੀ ਤਾਂ ਚਾਰ ਪੰਜ ਹਜ਼ਾਰ ਹੈ ਤੇ ਉਸ ਘਰ ਨੂੰ ਰੁਜ਼ਗਾਰ ਦੀ ਬਹੁਤ ਵੱਡੀ ਲੋੜ ਹੈ। Guru nanak college Budhlada, Shiromani Gurdwara Prabandhak committee ਜਾਂ ਇੱਕ ਐਜ ਏ ਪ੍ਰਿੰਸੀਪਲ ਦੇ ਤੌਰ ਤੇ ਉੱਤੇ ਕਾਲਜ ਕੀ ਕਰ ਰਿਹਾ ਹੈ ਜਾਂ ਕੀ ਹੋਣਾ ਚਾਹੀਦਾ?
ਦੇਖੋ, ਤਿੰਨਿਆਂ ਇਹ ਤਿੰਨੋਂ ਬੱਚੀਆਂ ਬਹੁਤ ਹੋਣਹਾਰ ਨੇ। ਜਿੱਦਾਂ ਤੁਸੀਂ ਦੱਸਿਆ ਕਿ ਇੱਕ ਬੱਚੀ History ਦੀ ਹੈ, ਇੱਕ Punjabi ਦੀ, ਇੱਕ Computer Science ਦੀ ਹੈ। ਤਾਂ ਸਾਡੇ ਕਾਲਜ ਵੱਲੋਂ ਅਸੀਂ ਤਿੰਨਾਂ ਨੂੰ ਆਫਰ ਦਿੱਤਾ ਕਿ ਉਹ ਸਾਡੇ ਕਾਲਜ ਦੇ ਵਿੱਚ ਹੀ ਐਜ਼ ਏ ਅਸਿਸਟੈਂਟ professor ਕੰਮ ਕਰ ਸਕਦੇ ਆ। ਪਰ ਉਹਨਾਂ ਬੱਚਿਆਂ ਨੇ ਕਿਹਾ ਕਿ ਅਸੀਂ ਅੱਗੇ ਪਹਿਲੇ ਪੀ ਐਚ ਡੀ ਕਰਨੀ ਹੈ, ਫਿਰ ਇਸ ਪ੍ਰੋਫੈਸ਼ਨ ਨੂੰ ਜੁਆਇਨ ਕਰਾਂਗੇ। ਤੇ ਤੁਹਾਡੇ ਚੈਨਲ ਦੇ ਰਾਹੀਂ ਮੈਂ ਦੱਸਣਾ ਚਾਹੂੰਗਾ ਕਿ ਇਹ ਕਾਲਜ ਆਟੋਨਮਸ ਕਾਲਜ ਹੈ ਤੇ ਸਾਡੇ ਕੋਲ ਆਪਣਾ ਰਿਸਰਚ ਸੈਂਟਰ ਚੱਲਦਾ, ਜਿੱਥੇ ਅਸੀਂ ਵੱਖ-ਵੱਖ ਵਿਸ਼ਿਆਂ ਨਾਲ ਪੀ ਐਚ ਡੀ ਕਰਾ ਰਹੇ ਹਾਂ। ਤੇ ਇਹਨਾਂ ਬੱਚਿਆਂ ਨੂੰ ਅਸੀਂ ਆਪਣੇ ਕਾਲਜ ਦੇ ਵਿੱਚ ਹੀ ਪੀ ਐਚ ਡੀ ਦੇ ਨਾਲ ਨਾਲ ਫੈਲੋਸ਼ਿਪ ਤੇ ਇਹਨਾਂ ਨੂੰ ਅਪਾਇੰਟ ਕਰਾਂਗੇ।
ਜੀ।
ਤੇ ਕਿਉਂਕਿ ਇਹ ਸੰਸਥਾ ਦੀ ਬੱਚਿਆਂ ਨੇ ਇਸ ਇਲਾਕੇ ਦਾ ਇਹਨਾਂ ਨੇ ਨਾਲ ਦੇ ਨਾਲ ਨਾਲ ਇਸ ਸੰਸਥਾ ਦੇ ਨਾਲ ਨਾਲ ਉਹਨਾਂ ਲੋਕਾਂ ਲਈ ਇਹ ਚਾਨਣ ਵਾਲਾ ਬਣੀਆਂ ਨੇ, ਉਹਨਾਂ ਬੱਚਿਆਂ ਲਈ ਚਾਨਣ ਵਾਲਾ ਬਣੀਆਂ ਨੇ, ਤਾਂ ਐਸਜੀਪੀਸੀ ਤੇ ਇਹ ਸੰਸਥਾ ਹਮੇਸ਼ਾ ਉਹਨਾਂ ਦੇ ਨਾਲ ਖੜੀ ਹੈ।
UGC NET ਹਰ ਸਾਲ ਹਜ਼ਾਰਾਂ ਬੱਚੇ ਕਰ ਜਾਂਦੇ ਨੇ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਸਰਕਾਰਾਂ ਦਾ ਆਪਣਾ ਤਰੀਕਾ ਹੈਗਾ, ਗਿਆਰਾਂ ਸੌ ਅਠਵੰਜਾ ਦੀ ਭਰਤੀ ਰੱਦ ਹੋਈ ਹੈ। ਅੱਜ ਜਿਹੜੇ ਬੱਚੇ ਨੇ NET ਕੁਆਲੀਫਾਈ ਕਰਦੇ ਨੇ, ਉਹਨਾਂ ਦੇ ਭਵਿੱਖ ਨੂੰ ਲੈ ਕੇ ਕੋਈ ਅਜਿਹਾ ਤੁਹਾਡੇ ਕੋਲੇ ਲੱਗਦਾ ਵੀ ਇਹ ਵਿਚਾਰ ਹੈ, ਮੈਨੂੰ ਵਿਦਿਆਰਥੀ ਨੂੰ ਕਹਿਣਾ ਕੀ ਚਾਹੁੰਦੇ ਹੋ? NET ਵੀ ਕਰ ਜਾਂਦੇ ਨੇ ਬੱਚੇ, ਪੀ ਐਚ ਡੀ ਵੀ ਕਰ ਜਾਂਦੇ ਨੇ ਬੱਚੇ, ਬਹੁਤ ਸਾਰੇ ਬੱਚੇ ਐਮਫਿਲ, ਤੁਹਾਡੇ ਵੀ ਸਟੂਡੈਂਟ ਮੈਂ ਜਾਣਦਾ, ਮੇਰੇ ਮਿੱਤਰ ਪਿਆਰੇ ਬਹੁਤ ਸਾਰੇ ਹੈਗੇ ਨੇਗੇ, ਪਰ ਭਵਿੱਖ ਦੇ ਉੱਤੇ ਫਿਰ ਵੀ ਸਵਾਲ ਖੜਾ ਹੁੰਦਾ ਹੈ ਵੀ ਹੁਣ ਕਿਉਂਕਿ ਪੱਕਾ ਰੁਜ਼ਗਾਰ ਚਾਹੀਦਾ ਹੈ, ਉਹਨੂੰ ਲੈ ਕੇ ਵਿਦਿਆਰਥੀਆਂ ਨੂੰ ਕੀ ਰਾਹ ਅਪਣਾਉਣਾ ਚਾਹੀਦਾ, ਕੀ ਕਰਨਾ ਚਾਹੀਦਾ?
ਜੀ ਦੇਖੋ, ਜਿਸ ਤਰ੍ਹਾਂ ਦਾ ਰੈਵੋਲੂਸ਼ਨ ਪੂਰੇ ਵਰਲਡ 'ਚ ਆ ਰਿਹਾ ਹੈ, ਇਹ ਆਉਣ ਵਾਲਾ ਜਿਹੜਾ ਟਾਈਮ ਹੈ ਉਹ ਟੋਟਲੀ ਸਕਿੱਲ ਬੇਸਡ ਹੈ।
ਜੀ।
ਕਿਉਂਕਿ ਸਾਡੇ ਮੈਂ ਸਮਝਦਾ ਕਿ ਸਾਡੇ ਵਿੱਚ ਰੋਜ਼ਗਾਰ ਦੀ ਘਾਟ ਨਹੀਂ, ਸਾਡੇ ਵਿੱਚ ਸਕਿੱਲ ਦੀ ਘਾਟ ਹੈ।
ਹੂੰ
ਵਿਦਿਆਰਥੀ ਜੇਕਰ ਆਪਣੇ ਸਕਿੱਲ ਓਰੀਐਂਟੇਸ਼ਨ ਤੇ ਕੰਮ ਕਰੇ, ਆਪਣੇ ਸਕਿੱਲ ਓਰੀਐਂਟਡ ਕੰਮ ਕਰੇ, ਉਹ ਕਦੇ ਵੀ ਰੋਜ਼ਗਾਰ ਤੋਂ ਵਾਂਝਾ ਨਹੀਂ ਰਹਿ ਸਕਦਾ। ਮੈਂ ਤੁਹਾਡੇ ਚੈਨਲ ਮਾਧਿਅਮ ਨਾਲ ਦੱਸਣਾ ਚਾਹੂੰਗਾ ਕਿ ਪਿੱਛੇ ਜਿਹੇ ਅਸੀਂ ਇੱਕ ਪਲੇਸਮੈਂਟ ਡਰਾਈਵ ਕਰਵਾਈ ਹੈ, ਜਿਹਦੇ ਕੋਲ ਜਿਹਦੇ ਵਿੱਚ ਸਾਡੇ ਕੋਲ ਪੱਚੀ ਕੰਪਨੀਆਂ ਨੇ ਪਾਰਟਿਸਿਪੇਟ ਕੀਤਾ ਸੀਗਾ ਤੇ ਤਕਰੀਬਨ ਸਾਢੇ ਚਾਰ ਸੌ ਵਿਦਿਆਰਥੀਆਂ ਨੇ ਉਹਦੇ ਵਿੱਚ ਪਾਰਟਿਸਿਪੇਟ ਕੀਤਾ ਤੇ ਇਸ ਇਲਾਕੇ ਦੇ ਸੌ ਵਿਦਿਆਰਥੀ ਉਹਦੇ ਨੇ ਚੂਜ਼ ਵੀ ਕੀਤੇ।
ਜੀ ਜੀ
ਪਰ ਜਿਹੜਾ ਅਸੀਂ ਮਹਿਸੂਸ ਕਰਦੇ ਹਾਂ, ਜੋ ਇੰਡਸਟਰੀਜ਼ ਨਾਲ ਮਿਲ ਕੇ ਅਸੀਂ ਮਹਿਸੂਸ ਕੀਤਾ ਕਿ ਸਾਡੇ ਕਰਿਕੂਲਮ ਜੋ ਹੈ ਉਹ ਇੰਡਸਟਰੀ ਦੇ ਨਾਲ ਓਰੀਐਂਟਡ ਨਹੀਂ ਹੈ। ਸੋ ਸਭ ਤੋਂ ਪਹਿਲਾਂ ਤਾਂ ਵਿਦਿਆਰਥੀ ਨੂੰ ਇਹ ਸਮਝਣਾ ਪਏਗਾ ਕਿ ਜੇ ਮੈਂ ਜੌਬ ਕਰਨੀ ਹੈ ਜਾਂ ਕੋਈ ਆਪਣਾ ਐਂਟਰਪ੍ਰੈਨਿਓਰ ਸ਼ੁਰੂ ਕਰਨਾ ਹੈ, ਤਾਂ ਅੱਜ ਦੀ ਮਾਰਕੀਟ ਨੂੰ ਸਟੱਡੀ ਕਰਨਾ ਪਏਗਾ ਉਹਨੂੰ ਤੇ ਆਪਣੇ ਅੰਦਰ ਉਹ ਸਕਿੱਲ ਪੈਦਾ ਕਰਨੇ ਪੈਣਗੇ। ਤੇ ਜੇ ਉਹ ਸਕਿੱਲ ਓਰੀਐਂਟਡ ਹੋ ਕੇ ਕੰਮ ਕਰੇਗਾ ਤਾਂ ਇਸ ਸਾਡੇ ਕੋਲ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ, ਨਾ ਹੀ ਸਾਡੇ ਕੋਲ ਜੌਬ ਦੀ ਪ੍ਰੋਬਲਮ ਹੈ, ਨਾ ਹੀ ਆਉਣ ਵਾਲੇ ਐਂਟਰਪ੍ਰੈਨਿਓਰ ਦੀ ਪ੍ਰੋਬਲਮ ਹੈ। ਸੋ ਇਹ ਸਭ ਤੋਂ ਜਿਹੜੀ ਮੇਨ ਗੱਲ ਮੈਂ ਤੁਹਾਡੇ, ਠੀਕ ਹੈ। ਸੋ ਆਉਣ ਵਾਲਾ ਯੁੱਗ ਜਿਹੜਾ ਹੈਗਾ ਟੋਟਲੀ ਸਕਿੱਲ ਓਰੀਐਂਟਡ ਹੈ। ਅਸੀਂ ਵੀ ਇੱਥੇ ਕੰਮ ਕਰ ਰਹੇ ਹਾਂ। ਅਸੀਂ ਜਿਹੜੇ ਇਸ ਸਾਲ ਅਸੀਂ ਆਪਣੇ ਆਪ ਨੂੰ ਆਟੋਨਮਸ ਜਿਹੜਾ ਸਾਨੂੰ UGC ਨੇ ਕੀਤਾ ਹੈਗਾ, ਅਸੀਂ ਇਸ ਸਾਲ ਤਕਰੀਬਨ ਇਕੱਤੀ ਡਿਪਲੋਮਾ ਜਿਹੜੇ ਸ਼ੁਰੂ ਕਰ ਰਹੇ ਹਾਂ ਸਕਿੱਲ ਬੇਸਡ, ਤੇ ਇਸ ਇਲਾਕੇ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਥੋਂ ਦੇ ਵਿਦਿਆਰਥੀਆਂ ਨੂੰ ਸਕਿੱਲ ਓਰੀਐਂਟਡ ਐਜੂਕੇਸ਼ਨ ਦੇ ਸਕੀਏ।
ਜੀ। ਤੁਸੀਂ ਸੁਣਿਆ ਡਾਕਟਰ ਨਰਿੰਦਰ ਸਿੰਘ ਜੀ ਨੂੰ, Guru Nanak college Budhlada ਨੇ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਉਹਨਾਂ ਧੀਆਂ ਨੂੰ ਜੌਬ ਆਫਰ ਕੀਤੀ ਹੈ, ਇਹੀ ਉਮੀਦ ਕੀਤੀ ਜਾਂਦੀ ਸੀ। ਪਰ ਜਦੋਂ ਕੋਈ ਬੱਚਾ ਨੈਟ ਕੁਆਲੀਫਾਈ ਕਰ ਜਾਂਦਾ ਤਾਂ ਇੱਕ ਸੁਪਨਾ ਹੁੰਦਾ ਕਿ ਮੈਂ ਪੀ ਐਚ ਡੀ ਕਰਨੀ ਹੈ, ਮੈਂ ਜੇ ਆਰ ਐਫ ਕਰਨਾ ਹੈ, ਮੈਂ ਅੱਗੇ ਵਧਣਾ ਹੈ। ਤਾਂ ਬਹੁਤ ਸਾਰੇ ਵਿਦਿਆਰਥੀ ਜਿਹੜੇ ਨੈਟ ਕੁਆਲੀਫਾਈ ਕਰਦੇ ਨੇ ਜਾਂ ਤਿਆਰੀਆਂ ਕਰ ਰਹੇ ਨੇ, ਉਹਨਾਂ ਇਹਨਾਂ ਧੀਆਂ ਤੋਂ ਸਿੱਖਣ ਦੀ ਲੋੜ ਹੈ, ਇਹਨਾਂ ਧੀਆਂ ਵਾਂਗ ਮਿਹਨਤ ਕਰਨ ਦੀ ਲੋੜ ਹੈ। ਸੋ ਸਮੇਂ ਦੀਆਂ ਹੁਕਮਰਾਨ ਸਰਕਾਰਾਂ ਤੇ ਹਮੇਸ਼ਾ ਅਸੀਂ ਕਹਿੰਦੇ ਹੁੰਦੇ ਹਾਂ ਕਿ ਜੇਕਰ ਗਿਆਰਾਂ ਸੌ ਅਠਵੰਜਾ ਦੀ ਭਰਤੀ ਇਸ ਤਰ੍ਹਾਂ ਦੇ ਹਾਲਾਤਾਂ 'ਚ ਗੁਜ਼ਰ ਰਹੀ ਹੈ ਤਾਂ ਲੋੜ ਹੈ ਜੇਕਰ ਇਹੋ ਜਿਹੇ ਬੱਚੇ ਨੈਟ ਕੁਆਲੀਫਾਈ ਕਰ ਰਹੇ ਨੇ ਤਾਂ ਉਹਨਾਂ ਲਈ ਪੱਕੇ ਰੁਜ਼ਗਾਰ, ਪੱਕੀ ਭਰਤੀ ਦੀ ਜਿਹੜੀ ਡਿਮਾਂਡ ਹੈ ਉਹ ਜਲਦੀ ਪੂਰੀ ਕੀਤੀ ਜਾਵੇ। ਜੁੜੇ ਰਹੋ Sirlekh ਦੇ ਨਾਲ।